ਕੀ ਮਾਮਲਾ ਸੀ, ਸਾਰੀ ਡਿਟੇਲ ਜਾਣ।
ਇਹ ਕੱਲ੍ਹ ਸ਼ਾਮ ਨੂੰ ਸੂਚਨਾ ਮਿਲੀ ਸੀ ਜੀ ਕਿ ਇੱਕ ਲੜਕਾ ਹੈ ਗੁਰਵਿੰਦਰ ਸਿੰਘ ਏਲੀਅਸ ਲੁੱਦਰ, ਸਨ of Tahil Singh, Ramgarh ਸੰਧੂਆਂ ਦਾ। ਇਹਦੇ ਤੇ ਪਹਿਲਾਂ ਵੀ ਰੀਸੈਂਟਲੀ ਤਕਰੀਬਨ 20-25 ਦਿਨ ਪਹਿਲਾਂ ਇੱਕ 308 ਦੀ FIR ਦਰਜ ਹੋਈ ਸੀ। ਵੀ ਉਹ ਆਪਣੇ ਕੁਝ ਸਾਥੀਆਂ ਨਾਲ ਮਿਲ ਕੇ, ਤਕਰੀਬਨ ਜਿਨ੍ਹਾਂ ਦੀ ਗਿਣਤੀ 20 ਸੀ, ਉਹ ਰਸਤੇ 'ਚ ਖੜਾ ਸੀ ਨਾਲੇ ਦੇ ਪੁਲ ਤੇ ਜੀ, ਉੱਥੇ ਬੈਠੇ ਸ਼ਰਾਬ ਪੀ ਰਹੇ ਸੀ ਤੇ ਹੋਰ ਤਰੀਕੇ ਦੇ ਨਸ਼ੇ ਕਰ ਰਹੇ ਸੀਗੇ ਤੇ ਰਾਹਗੀਰਾਂ ਨੇ ਦੱਸਿਆ ਵੀ ਇਹ ਜਿਹੜਾ ਇੰਨਾ ਵੱਡਾ ਗਰੁੱਪ ਹੈ, ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇਣਗੇ।
ਜੀ।
ਡਿਊਟੀ ਬਾਹਰ ਗਈ ਹੋਣ ਕਰਕੇ ਮੌਕੇ ਦੀ ਨਜ਼ਾਕਤ ਨੂੰ ਸਮਝਦਿਆਂ ਰੀਡਰ ਸਟਾਫ, ਮੈਂ ਆਪਣਾ ਗਨਮੈਨ ਸਟਾਫ ਤੇ ਜਿਹੜਾ ਉੱਥੇ ਸੇਵਾਦਾਰ ਸੀਗਾ ਜੀ, ਉਹਨਾਂ ਨੂੰ ਸਾਰਿਆਂ ਨੂੰ ਭੇਜਿਆ ਕਿ ਜਾ ਕੇ ਚੈੱਕ ਕਰਕੇ ਆਓ ਤੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ। ਪਰੰਤੂ ਜਦੋਂ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਤਾਂ ਇਹ ਜਿਹੜਾ ਗੁਰਵਿੰਦਰ ਸਿੰਘ ਏਲੀਅਸ ਲੁੱਦਰ ਹੈ, ਇਹ ਭੱਖ ਭਖਾਈ ਕਰਨ ਲੱਗਿਆ ਤੇ ਉਸ ਤੋਂ ਬਾਅਦ ਪੁਲਿਸ ਪਾਰਟੀ ਦੇ ਗਲ ਪੈ ਗਿਆ। ਉਹਨੂੰ ਦੇਖ ਕੇ ਜਿਹੜੇ ਬਾਕੀ ਸੀਗੇ, ਜਦੋਂ ਉਸਨੇ ਲਲਕਾਰਾ ਮਾਰਿਆ ਤਾਂ ਤਕਰੀਬਨ 20 ਦੇ ਕਰੀਬ ਬੰਦੇ ਸੀਗੇ ਜਿਹੜੇ ਗੰਡਾਸੇ, ਰਾੜਾਂ ਤੇ ਗਰਾਰੀਆਂ ਜਿਹੜੀਆਂ ਫਿੱਟ ਕੀਤੀਆਂ ਹੁੰਦੀਆਂ ਨੇ, ਜਿਸਤੀ ਪਾਈਪ ਤੇ ਇਸ ਤਰੀਕੇ ਦੇ ਹਥਿਆਰ ਲੈ ਕੇ ਪੁਲਿਸ ਪਾਰਟੀ ਦੇ ਮਗਰ ਪੈ ਗਏ ਤੇ ਬੜੀ ਮੁਸ਼ਕਲ ਨਾਲ ਇਹ ਹੈ ਜਿਹੜੀ ਇਹਨਾਂ ਨੇ ਆਪਣੀ ਜਾਨ ਬਚਾਈ ਤੇ ਬੜੀ ਬਹਾਦਰੀ ਨਾਲ ਮੁਕਾਬਲਾ ਕਰਕੇ ਜਦੋਂ ਇਹਨਾਂ ਨੇ ਲੱਗਿਆ ਕਿ ਇਸ ਤਰੀਕੇ ਨਾਲ ਜਾਨ ਨਹੀਂ ਬਚ ਸਕਦੀ ਤਾਂ ਉੱਥੇ ਉਹਨਾਂ ਨੂੰ ਹਵਾਈ ਫਾਇਰ ਕਰਕੇ ਰੋਕਿਆ ਤੇ ਜਦੋਂ ਨਾ ਹੀ ਹਟੇ ਤਾਂ ਫਿਰ ਉਸ ਤੋਂ ਬਾਅਦ ਹੈ ਜਿਹੜੀ ਸਖਤ ਕਾਰਵਾਈ ਕੀਤੀ ਤੇ ਧਰਤੀ ਵੱਲ ਫਾਇਰ ਕੀਤੇ। ਜੋ ਇੱਕ ਲੜਕਾ ਹੈ ਜਸਪ੍ਰੀਤ ਸਿੰਘ, ਉਹ ਵੀ ਪਿੰਡ ਛਾਜਲੀ ਦਾ ਹੈ ਤੇ ਉਹ ਇੱਥੇ ਲੜਾਈ ਕਰਨ ਵਾਸਤੇ ਆਇਆ ਸੀ, ਉਹਦੇ ਪੈਰ 'ਚ ਲੱਗਿਆ ਤੇ ਜਿਸ ਕਰਕੇ ਉਹ ਜ਼ਖਮੀ ਹੈ। ਇਹਨਾਂ ਸਾਰਿਆਂ ਦੇ ਖਿਲਾਫ ਹੈ ਜਿਹੜੀ FIR number 251 ਦਰਜ ਰਜਿਸਟਰ ਹੋ ਚੁੱਕੀ ਹੈ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਇੱਕ ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਬੈਠਦੇ ਨਸ਼ਾ ਕਰਦੇ ਨੇ, ਤਾਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਜਿਹੜੇ ਇਹੋ ਜਿਹੇ ਅਨਸਰ ਨੇ ਜੀ, ਇਹ ਗੁੰਡਾ ਟਾਈਪ ਅਨਸਰ ਨੇ ਜਿਹੜੇ ਸਾਡੇ ਸਮਾਜ ਦੇ ਵਿੱਚ ਅਸ਼ਾਂਤੀ ਫੈਲਾਉਂਦੇ ਨੇ ਤੇ ਜਿਹੜੇ ਆਮ ਲੋਕ ਨੇ, ਜਿਹੜੇ ਆਮ ਜਨਮਾਨਸ ਆ, ਉਹਦੇ ਮਨ ਦੇ ਵਿੱਚ ਡਰ ਦੀ ਭਾਵਨਾ ਪੈਦਾ ਕਰਦੇ ਨੇ। ਇਹਨਾਂ ਨੂੰ ਪੂਰੀ ਸਖਤੀ ਨਾਲ ਨਜਿੱਠਿਆ ਜਾਊਗਾ ਜੀ। ਬਿਲਕੁਲ ਇਹਨਾਂ ਨਾਲ ਕਿਸੇ ਵੀ ਤਰੀਕੇ ਦੀ ਕੋਈ ਨਰਮੀ ਨਹੀਂ ਪੇਸ਼ ਆਊਗੀ।